ਕੀ ਨਾਮ ਹੈ ਬੱਚੇ?
ਮੇਰਾ ਨਾਮ ਹਰਕਮਲਦੀਪ ਸਿੰਘ ਹੈ ਜੀ ਤੇ ਮੈਂ ਸਕੂਲ ਆਫ ਐਮੀਨੈਂਸ ਘਨੌਰੀ ਕਲਾਂ ਅਤੇ ਮੇਰਾ ਪਿੰਡ ਦੀਦਾਰਗੜ੍ਹ ਹੈ ਜੀ।
ਕਿੱਦਾਂ ਦਾ ਲੱਗ ਰਿਹਾ ਮੁੱਖ ਮੰਤਰੀ ਸਾਹਿਬ ਦਾ ਇੱਕ ਦਿਨ ਲਈ ਰੋਲ ਅਦਾ ਕੀ- ਕਰਨ ਲਈ ਤੁਹਾਨੂੰ ਚੁਣਿਆ ਗਿਆ?
ਮੈਨੂੰ ਬਹੁਤ ਵਧੀਆ ਲੱਗ ਰਿਹਾ ਜੀ, ਇਹ ਮੇਰੇ ਲਈ ਮਾਣ ਵਾਲੀ ਗੱਲ ਹੈ, ਮੇਰੇ ਪਿੰਡ ਤੇ ਮੇਰੇ ਸਕੂਲ ਲਈ ਬਹੁਤ ਜ਼ਿਆਦਾ ਮਾਣ ਵਾਲੀ ਗੱਲ ਹੈ ਜੀ।
ਕਿੰਨੀ ਪ੍ਰੈਕਟਿਸ ਕਰਨੀ ਪਈ ਹੈ? ਤੁਹਾਡੀ ਜਿਹੜੀ ਸਿਲੈਕਸ਼ਨ ਹੈ, ਕਿਹੜੇ ਤਰੀਕੇ ਨਾਲ ਹੋਈ?
ਦੇਖੋ, ਅਸੀਂ ਚਾਰ ਪੰਜ ਬੱਚੇ ਸੀਗੇ ਜਿਨ੍ਹਾਂ ਨੂੰ ਡੀਓ ਦਫ਼ਤਰ ਬੁਲਾਇਆ ਗਿਆ, ਜਿਸ ਵਿੱਚ ਧੂਰੀ ਹਲਕੇ ਦੇ ਹੋਰ ਵੀ ਬੱਚੇ ਆਏ ਹੋਏ ਸੀ, ਜਿਸ ਦੇ ਵਿੱਚ ਮੇਰਾ ਕੌਨਫੀਡੈਂਸ ਲੈਵਲ ਚੈੱਕ ਕੀਤਾ ਗਿਆ ਅਤੇ ਮੇਰੀ ਸਿਲੈਕਸ਼ਨ ਹੋਈ ਜੀ।
ਕਿੱਦਾਂ ਦਾ ਲੱਗ ਰਿਹਾ ਹੈ?
ਮੈਨੂੰ ਬਹੁਤ ਵਧੀਆ ਲੱਗ ਰਿਹਾ ਜੀ ਇਹ ਤੇ ਮੇਰਾ ਬਹੁਤ ਚੰਗਾ ਅਨੁਭਵ ਹੋਊਗਾ ਜੀ ਇਹ।
ਵਿਧਾਨ ਸਭਾ 'ਚ ਪਹੁੰਚੋਗੇ, ਲੋਕਾਂ ਦੇ ਸਵਾਲਾਂ ਦੇ ਜਿਹੜੇ ਐਮਐਲਏ ਸਾਹਿਬਾਨ ਹੋਣਗੇ, ਵਿਪਕਸ਼ ਹੋਊਗਾ, ਉਹਨਾਂ ਦਾ ਜਵਾਬ ਦੇਣਾ ਪਵੇਗਾ, ਤਿਆਰ ਹੋ?
ਮੈਂ ਉਹਨਾਂ ਦੇ ਜਵਾਬ ਦੇਣ ਲਈ ਬਿਲਕੁਲ ਤਿਆਰ ਹਾਂ ਜੀ ਤੇ ਸਾਡੇ ਸਰ ਸ਼ਿਵਰਾਜ ਸ- ਸ਼ਿਵ ਸਿੰਘ ਸਰ ਵੱਲੋਂ ਸਾਡੀ ਤਿਆਰੀ ਕਰਵਾਈ ਜਾ ਰਹੀ ਹੈ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਸ਼ਿਵ ਸਿੰਘ ਹੈ ਜੀ, ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਜਖੇਪਲ ਤੋਂ ਮੈਂ ਲੈਕਚਰਰ ਪੋਲੀਟੀਕਲ ਸਾਇੰਸ ਹਾਂ ਜੀ।
ਕਿਸ ਤਰੀਕੇ ਨਾਲ ਲੱਗ ਰਿਹਾ ਹੈ ਕਿ ਸਪੀਕਰ ਸਾਹਿਬ ਦਾ ਰੋਲ ਅਦਾ ਕਰ ਰਹੇ ਹੋ?
ਨਹੀਂ, ਬਹੁਤ ਬਹੁਤ ਵਧੀਆ ਲੱਗ ਰਿਹਾ ਜੀ। ਇੱਥੇ ਤਾਂ ਦੇਖੋ ਸਪੀਕਰ ਸਾਹਿਬ ਦਾ ਰੋਲ ਆ ਜਿਹੜਾ ਉਹ ਮੈਂ ਅਦਾ ਕਰ ਰਿਹਾ, ਪਰ ਮਾਨਯੋਗ ਸਪੀਕਰ ਸਾਹਿਬ ਕੁਲਤਾਰ ਸਿੰਘ ਸੰਧਵਾਂ ਜੀ ਦਾ ਇਹ ਸੁਪਨਾ ਸੀਗਾ ਵੀ ਜਿਹੜੇ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿਦਿਆਰਥੀ ਨੇ ਉਹ ਅਹ, ਜਿਹੜੇ ਰੀਅਲ ਦੇ ਵਿੱਚ ਵਿਧਾਨ ਸਭਾ ਆਉਣ ਤੇ ਉਹ ਹ- ਆਪਣੇ ਆਪੋ ਆਪਣੇ ਹਲਕੇ ਦੇ ਐਮਐਲਏ ਸਾਹਿਬ ਨੇ ਜਿਹੜੇ, ਉਹਨਾਂ ਦਾ ਰੋਲ ਆ ਜਿਹੜਾ ਉਹ ਅਦਾ ਕਰਨ, ਤੇ ਉੱਥੇ ਜਿਹੜਾ ਕੁਲਤਾਰ ਸਿੰਘ ਸੰਧਵਾਂ ਹੋਰਾਂ ਦੇ ਜਿਹੜਾ ਹਲਕੇ ਤੋਂ ਵਿਦਿਆਰਥੀ ਹੈ, ਉਹ ਸਪੀਕਰ ਸਾਹਿਬ ਦਾ ਜਿਹੜਾ ਰੋਲ ਆ ਉੱਥੇ ਅਦਾ ਕਰੂਗਾ।
ਕਿੱਦਾਂ ਦਾ ਲੱਗ ਰਿਹਾ ਹੈ? ਕਦੇ ਗਏ ਹੋ ਅੱਜ ਤੋਂ ਪਹਿਲਾਂ ਵਿਧਾਨ ਸਭਾ?
ਵਿਧਾਨ ਸਭਾ ਪਹਿਲਾਂ ਨਹੀਂ ਸੀ ਗਏ, ਪਰ ਜਿਹੜਾ ਸਾਡਾ ਏਸੇ ਸੈਸ਼ਨ ਦਾ ਆਪਣਾ ਰਿਹਰਸਲ ਹੋਈ ਸੀ, ਉਹਦੇ ਵਾਸਤੇ ਅਸੀਂ ਜ਼ਰੂਰ ਵਿਧਾਨ ਸਭਾ ਗਏ ਸੀ ਤੇ ਪਹਿਲੀ ਵਾਰ ਗਏ ਸੀ।
ਕੀ ਨਾਮ ਹੈ ਬੱਚੇ?
ਮੈਂ ਮੋਹਿਤ ਸਿੰਘ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬੰਗਾ ਤੇ ਬਲਾਕ ਮੂਨਕ ਤੇ ਹਲਕਾ ਲਹਿਰ ਦਾ ਵਿਦਿਆਰਥੀ।
ਸੈਸ਼ਨ ਦੇ ਵਿੱਚ ਪਹਿਲੀ ਵਾਰ ਹੋ ਰਿਹਾ ਹੈ ਕਿ ਬੱਚਿਆਂ ਨੂੰ ਇੱਕ ਇੱਕ ਦਿਨ ਵਾਸਤੇ ਮੰਤਰੀ ਤੇ ਇੱਕ ਦਿਨ ਵਾਸਤੇ ਮੁੱਖ ਮੰਤਰੀ ਬਣਾਇਆ ਜਾ ਰਿਹਾ ਹੈ। ਤੁਸੀਂ ਚੁਣੇ ਗਏ ਹੋ ਬਰਿੰਦਰ ਗੋਇਲ ਦੇ ਰੂਪ ਵਿੱਚ।
ਹਾਂਜੀ, ਮੈਂ ਸਭ ਤੋਂ ਪਹਿਲਾਂ ਤਾਂ ਮਾਣ ਵਾਲੀ ਗੱਲ ਹੈ ਕਿ ਮੇਰੇ ਹਲਕੇ ਦੇ ਵਿੱਚੋਂ ਮੈਂ ਇਸ ਪਵਿੱਤਰ ਸਦਨ ਦੇ ਲਈ ਚੁਣਿਆ ਗਿਆ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਆਪਣੇ ਅਧਿਆਪਕ ਸਰਦਾਰ ਤਜਿੰਦਰ ਸਿੰਘ ਜੀ ਧੂੜ, ਲੈਕਚਰਰ ਲੈਕਚਰਰ ਪੋਲੀਟੀਕਲ ਸਾਇੰਸ ਅਤੇ ਸ਼ਿਵ ਸਿੰਘ, ਲੈਕਚਰਰ ਪੋਲੀਟੀਕਲ ਸਾਇੰਸ, ਜਿਨ੍ਹਾਂ ਦੇ ਮਾਧਿਅਮ ਰਾਹੀਂ ਮੈਂ ਅੱਜ ਇਸ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਬੋਲਣ ਜਾ ਰਿਹਾ ਹਾਂ।
ਕਿੰਨੀ ਕੁ ਮਿਹਨਤ ਕਰਨੀ?
ਮਿਹਨਤ ਤਾਂ ਦੇਖੋ ਜੀ, ਕੋਈ ਕੰਮ ਕਰਾਂਗੇ ਤਾਂ ਮਿਹਨਤ ਤਾਂ ਕਰਨੀ ਪੈਂਦੀ ਹੈ, ਕਿਉਂਕਿ ਮਿਹਨਤ ਦੇ ਸਦਕਾ ਹੀ ਇਸ ਪਵਿੱਤਰ ਸਦਨ ਦੇ ਵਿੱਚ ਪਹੁੰਚ ਪਹੁੰਚਣ ਜਾ ਰਹੇ ਹਾਂ। ਅਸੀਂ ਲਗਭਗ ਲਗਭਗ ਛੇ ਤਰੀਕ ਨੂੰ ਸਰ ਮੈਨੂੰ ਨੋਟੀਫਿਕੇਸ਼ਨ ਆਇਆ ਸੀ ਕਿ ਵਿਧਾਨ ਸਭਾ ਦੇ ਵਿੱਚ ਜਾਣਾ ਹੈ ਤੇ ਮੈਂ ਸਰ ਤਿਆਰੀ ਖਿੱਚਤੀ ਸੀ ਤੇ ਗਿਆਰਾਂ ਨਵੰਬਰ ਨੂੰ ਮੇਰੇ ਹਲਕੇ ਦੇ ਪੰਜ ਜੇ ਪੰਜ ਛੇ ਹੋਰ ਬੱਚੇ ਸੀ, ਉਹਨਾਂ ਦੇ ਨਾਲ ਮੇਰਾ ਕੰਪੀਟੀਸ਼ਨ ਕੰਪੀਟੀਸ਼ਨ ਕਰਵਾਇਆ ਤੇ ਮੇਰਾ ਜਿਹੜਾ ਹੈ ਉਹ ਬੋਲਣ ਚਾਲਣ ਦਾ ਤਰੀਕਾ ਸੀ ਸਰ ਥੋੜਾ ਹਾਈ ਲੈਵਲ ਸੀ ਤੇ ਉਹਨਾਂ ਰਾਹੀਂ ਸਰ ਮੈਂ ਅੱਜ ਇੱਥੇ ਖੜਾ।